ਅੱਜ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਆਪਣੀ ਪਾਰਟੀ ਦੇ ਸੁਪਰੀਮੋ ਅਤੇ ਦਿੱਲੀ ਦੇ ਮੁੱਖ ਮੰਤਰੀ ਦੇ ਹੱਕ 'ਚ ਅਤੇ ਉਹਨਾਂ ਦੀ ਰਿਹਾਈ ਨੂੰ ਲੈ ਕੇ ਜਿੱਥੇ ਅੱਜ ਭੁਖ ਹੜਤਾਲ ਕੀਤੀ ਗਈ ਹੈ ਉੱਥੇ ਹੀ ਅੱਜ ਬਟਾਲਾ 'ਚ ਆਮ ਆਦਮੀ ਪਾਰਟੀ ਦੇ ਆਗੂਆਂ ਅਤੇ ਬਲੰਟੀਅਰਜ਼ ਵੱਲੋਂ ਸ਼੍ਰੀ ਅਸ਼ਨੇਸ਼ਵਰ ਧਾਮ ਦੇਖੇ ਹਵਨ ਯਗ ਕੀਤਾ ਗਿਆ। ਆਪ ਦੇ ਜ਼ਿਲ੍ਹਾ ਪ੍ਰਧਾਨ ਟਰਾਂਸਪੋਰਟ ਵਿੰਗ ਕੁਰਦਾਸਪੁਰ ਰਕੇਸ਼ ਤੁਲੀ ਵੱਲੋਂ ਹਵਨ ਜਗ ਕੀਤਾ ਗਿਆ ਜਿਸ ਵਿੱਚ ਵੱਡੀ ਗਿਣਤੀ ਚ ਆਪ ਵਰਕਰ ਵੀ ਸ਼ਾਮਿਲ ਹੋਏ ਰਕੇਸ਼ ਤੁਲੀ ਨੇ ਕਿਹਾ ਕਿ ਉਹਨਾਂ ਦਾ ਪਹਿਲਾ ਹੀ ਪ੍ਰਣ ਕੀਤਾ ਹੈ ਕਿ ਜਦ ਤੱਕ ਉਹਨਾਂ ਦੀ ਪਾਰਟੀ ਦੇ ਸੁਪਰੀਮੋ ਜੇਚ ਬਾਹਰ ਨਹੀਂ ਆਉਂਦੇ ਉਹ ਨੰਗੇ ਪੈਰੀ ਰਹਿਣਗੇ ਅਤੇ ਅੱਜ ਪੂਰੇ ਦਿਨ ਦਾ ਵਰਤ ਰੱਖ ਉਹਨਾਂ ਵੱਲੋਂ ਅਰਵਿੰਦ ਕੇਜਰੀਵਾਲ ਦੀ ਦੇਹਾਈ ਦੀ ਅਰਦਾਸ ਕੀਤੀ ਗਈ ਹੈ ਉਹਨਾਂ ਕਿਹਾ ਸਾਡੇ ਜਿਸ਼ੂ ਮਣੋ ਕਾ ਹਮਣਾ ਹੋਈ ਆ ਕਿ ਸਾਡੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਦੀ ਚੰਗੀ ਸਿਹਤ ਤੇ ਉਹਨਾਂ ਦੀ ਰਿਹਾਈ ਵਾਸਤੇ ਆਪਾਂ ਇਹ ਮਹਾਜਗ ਕੀਤਾ ਗਿਆ ਹੈ। ਸਭ ਤੋਂ ਪਹਿਲਾਂ ਤਾਂ ਅੱਜ ਸਾਡੇ ਜਿੰਨੇ ਵੀ ਮੇਰੇ ਮੇਰੇ ਸਾਥੀ ਮੇਰੇ ਵਲੰਟੀਅਰ ਭਰਾ ਆਏ ਨੇ ਅੱਜ ਅਸੀਂ ਸਵੇਰ ਤੇ 4 ਵਜੇ ਦੇ ਸ਼੍ਰੀ ਅਚਲેશ્વਰ ਧਾਮ ਆਏ। ਤੇ ਸਵੇਰ ਦਾ ਹੀ ਆਪਾਂ ਵਰਤ ਰੱਖਿਆ ਵਾ। ਤੇ ਸ਼ਾਮ ਤੱਕ ਵਰਤ ਰਹੇਗਾ। ਇੱਕ ਦਿਨ ਦਾ ਵਰਤ ਸੀ ਤੇ ਇੱਕ ਦਿਨ ਦਾ ਹੀ ਵਰਤ ਰਹੇਗਾ। ਮਹਾਜਗ ਕੀਤਾ ਗਿਆ ਮਹਾਜਗ ਕੀਤਾ ਗਿਆ ਇਹਨਾਂ ਨੂੰ ਕੀਤਾ ਗਿਆ ਬੰਨਾ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਕੀਤਾ ਗਿਆ ਉਹਨਾਂ ਦੀ ਚੰਗੀ ਸਿਹਤ ਤੇ ਉਹਨਾਂ ਦੀ ਰਿਹਾਈ ਵਾਸਤੇ ਇਹ ਕੀਤਾ ਗਿਆ ਮੈਂ ਤੁਹਾਨੂੰ ਪਹਿਲਾਂ ਜੀ ਬੇਨਤੀ ਕੀਤੀ ਆ ਵੀ ਹਰ ਘਰ ਦੇ ਵਿੱਚ ਵਿੱਚ ਕੇਜਰੀਵਾਲ ਹੈ ਕੇਜਰੀਵਾਲ ਸਾਹਿਬ ਨੂੰ ਤੁਹਾਨੂੰ ਬੰਦ ਕਰ ਲਿਆ ਵਾ ਪਰ ਉਹਨਾਂ ਦੀ ਸੋਚ ਨੂੰ ਕੋਈ ਨਹੀਂ ਬੰਦ ਕਰ ਸਕਦਾ ਉਹਨਾਂ ਦੀ ਇੱਕ ਚੰਗੀ ਸੋਚ ਹੈ ਤੇ ਸਾਰਾ ਹਿੰਦੁਸਤਾਨ ਉਹਨਾਂ ਦੇ ਨਾਲ ਆ ਰਿਹਾ ਤੇ ਹਰ ਇੱਕ ਬੱਚਾ ਹਰ ਇੱਕ ਬੰਦਾ केजी ਵਾਲੇ ਤੇ ਜਿਹੜੀ ਸਾਡੀ ਕੰਬਾਈਨਡ ਡੋ ਟੂ ਡੋਰ ਚੱਲਦੀ ਪਈ ਆ ਉਹ ਸਾਡਾ ਕੰਮ ਅੱਗੇ ਨਾਲੋਂ 10 ਗੁਣਾ ਵਧੀਆ ਵਧੀਆ ਚੱਲਦਾ ਪਿਆ ਹੈ ਨਹੀਂ ਨਹੀਂ ਕੋਈ ਪਿਛੇ ਰਹਿ ਗਏ ਇਹ ਸਾਡੇ ਸੁਪਰੀਮੋ ਜੋ ਉਹਨਾਂ ਨੇ ਐਲਾਨ ਕਰਨਾ ਆਪਾਂ 10 ਕੈਂਡੀਡੇਟ ਐਲਾਨ ਕਰਦੇ ਆ ਨਾ ਤੇ ਤਿੰਨ ਬਾਕੀ ਰਹਿੰਦੇ ਨੇ ਉਹ ਵੀ ਮੇਰੇ ਖਿਆਲ ਨਾਲ ਮੰਗਲਵਾਰ ਤੱਕ ਉਹਨਾਂ ਨੇ ਕਰ ਦੇ ਦੇਗਾ ਮੈਂ ਪਹਿਰਾਣਾ ਉਹ ਕੀਤਾ ਵਾ ਕਿ ਮੈਂ ਨਾ ਸੈਂਡਲ ਪਾਉਂਗਾ ਨਾ ਚੱਪਲ ਪਾਉਂਗਾ ਨਾ ਜੁੱਤੀ ਪਾਉਂਗਾ ਜਿੰਨੀ ਦੇਰ ਤੱਕ ਮੇਰੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਜੇਰ ਤੋਂ ਬਾਹਰ ਨਹੀਂ ਹੁੰਦੇ ਉਨੀ ਦੇਰ ਤੱਕ ਮੈਂ ਚੱਪਲ ਨਹੀਂ ਪਾਉਂਦਾ ਨੰਗੇ ਪੈਰੀ ਰਾਗ ਅਜੀਤ ਸਿੰਘ ਸੋਲਾ ਪਰਿਭਾਰੀ ਆਮ ਆਦਮੀ ਪਾਰਟੀ ਕਰਦੀਆਂ ਸਤਿਕਾਰਯੋਗ ਰਕੇਸ਼ ਕੁਮਾਰ ਤੁਲੀ ਜੋ ਜ਼ਿਲ੍ਹਾ ਟਰਾਂਸਪੋਰਟ ਵਿੰਗ ਦੇ ਜ਼ਿਲ੍ਹਾ ਪ੍ਰਧਾਨ ਨੇ ਡਿਸਟ੍ਰਿਕਟ ਰਾਧਾਪੁਰ ਦੇ ਉਹਨਾਂ ਨੇ ਇੱਕ ਹਫ਼ਤਾ ਪਹਿਲਾਂ ਪ੍ਰਣ ਕੀਤਾ ਸੀ ਕਿ ਸਾਡੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਜਿਨ੍ਹਾਂ ਨੂੰ ਤੱਥਾਂ ਤੋਂ ਰਹਿਤ ਗ੍ਰਿਫਤਾਰ ਕੀਤਾ ਗਿਆ ਝੂਠਾ ਕੇਸਾਂ ਚ ਗ੍ਰਿਫਤਾਰ ਕੀਤਾ ਗਿਆ ਤੁਲੀ ਸਾਹਿਬ ਨੇ ਜਿਹੜੀ ਆਪਣੀ ਅਰਜੀ ਜਿਹੜੀ ਆ ਉਹ ਬੋਲੇ ਸ਼ੰਕਰ ਤੇ ਸ਼੍ਰੀ ਗੁਰੂਆਂ ਦੇ ਚਰਨਾਂ ਚ ਰੱਖੀ ਹੈ ਉਹਨਾਂ ਨੇ ਇਹ ਪ੍ਰਣ ਕੀਤਾ ਸੀ ਕਿ ਜਿੰਨਾ ਚਿਰ ਕੇਜਰੀਵਾਲ ਸਾਹਿਬ ਨੂੰ ਰਿਹਾਈ ਨਹੀਂ ਕੀਤਾ ਜਾਂਦਾ ਉਨੀ ਦੇਰ ਤੱਕ ਮੈਂ ਆਪਣੇ ਪੈਰਾਂ ਚ ਚੱਪਲ ਨਹੀਂ ਪਾਵਾਂਗਾ ਅੱਜ ਪਾਰਟੀ ਹਾਈ ਕਮਾਂਡ ਵੱਲੋਂ ਵਰਤ ਦਾ ਜਿਹੜਾ ਸੀ ਕਿ ਅੱਜ ਜਿਹੜੇ ਆਮ ਆਦਮੀ ਪਾਰਟੀ ਦੇ ਵਲੰਟੀਅਰ ਆ ਉਹ ਵਰਤ ਰੱਖਣਗੇ ਉਸੇ ਤਹਿਤ ਅੱਜ ਪੁੱਲੀ ਸਾਹਿਬ ਨੇ ਬੋਲੇ ਸ਼ੰਕਰ ਦੇ ਚਰਨਾਂ ਵਿੱਚ ਇੱਕ ਹਵਨ ਜਗ ਕਰਾਇਆ ਗਿਆ ਜਿੱਥੇ ਕੇਜਰੀਵਾਲ ਸਾਹਿਬ ਦੀ ਸਿਹਤ ਜਾਬੀ ਅਦ੍ਰਿਆ ਹੋਣ ਦੀ ਅਰਦਾਸ ਬੇਨਤੀਆਂ ਕੀਤੀਆਂ ਨੇ ਉਹਦੇ ਨਾਲ ਨਾਲ ਗੁਰਦੁਆਰਾ ਸਾਹਿਬ ਵੱਲ ਸਾਹਿਬ ਗੁਰੂਨਿਕ ਗੁਰਵਾਨਿਕ ਪਾਸ਼ਾ ਦੇ ਚਰਨਾਂ 'ਚ ਵੀ ਅਰਦਾਸ ਬੇਨਤੀ ਦੇਖ ਪ੍ਰਸ਼ਾਦ ਕਰਾਇਆ ਕਿ ਗੁਰੂ ਸਾਹਿਬ ਸੱਚ ਦਾ ਸੱਚ ਤੇ ਝੂਠ ਦਾ ਝੂਠ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰਕੇ ਕੇਜਰੀਵਾਲ ਸਾਹਿਬ ਨੂੰ ਰਿਹਾਲ ਕਰੇ ਉਹ ਸਮਝੋ ਕਿਵੇਂ ਦੇ ਹਾਲਾਤ ਹੈਗੇ ਨੇ ਜਦੋਂ ਕੈਂਪੇਨ ਵੀ ਹੈ ਮੈਂ ਸਮਝਦਾ ਮੈਂ ਸਮਝਦਾ ਕਿ ਜਦੋਂ ਕੇਜਰੀਵਾਲ ਸਾਹਿਬ ਬਾਹਰ ਸੀ ਪਾਰਟੀ ਦੀ ਕਮਾਂਡ ਕਰ ਰਹੀ ਸੀ ਅੱਜ ਉਹ ਕਰ ਰਹੇ ਨੇ ਪਰ ਜਦੋਂ ਦੇ ਕੇਜਰੀਵਾਲ ਸਾਹਿਬ ਉਹਨਾਂ ਨੂੰ ਝੂਠੇ ਕੇਸਾ ਜ ਅੰਦਰ ਕੀਤਾ ਜਾਂਦਾ ਕਿ ਅੱਜ ਹਰ ਇੱਕ ਵਲੰਟੀਅਰ ਛੋਟੇ ਤੋਂ ਛੋਟਾ ਵਲੰਟੀਅਰ ਹੀ ਆਪਣੇ ਆਪ ਨੂੰ ਕੇਜਰੀਵਾਲ ਸਾਹਿਬ ਮਹਿਸੂਸ ਕਰ ਰਿਹਾ ਕਿ ਮੈਂ ਕੇਜਰੀਵਾਲਾ ਜੇ ਆਡੀ ਸੁਪਰੀਮ ਨੂੰ ਤੁਸੀਂ ਅੰਦਰ ਧੱਕਿਆ ਕਿ ਮੈਂ ਕੇਜਰੀਵਾਲ ਬਾਦ ਸਾਹਿਬ ਦਾ ਮੈਂ ਕਹਿੰਦਾ ਕਿ ਜਿਹੜੀ ਅੱਗੇ ਕੋਈ ਥੋੜੀ ਬਹੁਤੀ ਢਿਲਮਟ ਸੀ ਨਾ ਉਹ ਢਿਲਮਟ ਰਹਿਣੀ ਨਹੀਂ ਉਹ 13 ਜੀਰੋ ਦਾ ਜਿਹੜਾ ਨਹਰਾ ਕੇ ਜਿਹੜਾ ਸਾਧ ਭਗਵੰਦ ਸਾਮਾਨ ਸਾਹਿਬ ਨੇ ਦਿੱਤਾ ਉਹ ਅਵਸ਼ ਸੱਚ ਹੋਏਗਾ